ਸੰਤ ਸਮਾਜ ਵੈਲਫੇਅਰ ਸੁਸਾਇਟੀ ਰਜਿਸਟਰਡ ਪੰਜਾਬ ਦੇ ਮੁੱਖ ਸੰਚਾਲਕ ਸੰਤ ਬਾਬਾ ਗੁਰਨਾਮ ਸਿੰਘ ਜੀ ਘੁਮਾਣਾ ਦੀ ਅਗਵਾਈ ਦੇ ਵਿੱਚ ਸਾਹਨੇਵਾਲ ਵਾਰਡ ਨੰਬਰ ਗਿਆਰਾਂ ਦੇ ਵਿੱਚ ਝੰਡਾ ਫੇਰੀ ਕੀਤੀ ਗਈ। ਇਸ ਝੰਡਾ ਫੇਰੀ ਦੌਰਾਨ ਨਾਲ ਚੱਲ ਰਹੀਆਂ ਸੰਗਤਾਂ ਸਮੇਤ ਸੰਤ ਬਾਬਾ ਗੁਰਨਾਮ ਸਿੰਘ ਜੀ, ਸੇਵਾਦਾਰ ਭਗਤ ਸੁਰੇਸ਼ ਕੁਮਾਰ ਸੋਨੂੰ ਘਰ ਪਹੁੰਚ ਬਾਬਾ ਜੀ ਦਾ ਗੁਣਗਾਨ ਕੀਤਾ।
ਮੇਰਾ ਕੰਮ ਤੇ ਇਹਨਾਂ ਸਭਨਾਂ ਦਾ ਕੰਮ ਤੇ ਤੂੰ ਓ ਕਰਦਾ ਏ। ਉਹ ਭਾਵੇਂ ਅੱਜ ਕਰ ਦੇ, ਭਾਵੇਂ ਕੱਲ ਕਰ ਦੇ। ਜੈਕਾਰਾ ਪੌਣਾ ਹਰੀ ਦਾ। ਬੋਲ ਸਾਚੇ ਦਰਬਾਰ ਕੀ। ਹੋ ਮੇਰੇ ਦਾਤਾ ਮੇਰਾ ਮਾਨ ਨਾ ਤੂੰ ਤੋੜੀ, ਮੇਰੇ ਦਾਤਾ ਮੇਰਾ ਮਾਨ ਨਾ ਤੂੰ ਤੋੜੀ, ਲੋਕੀ ਮੈਨੂੰ ਤੇਰਾ ਆਖਦੇ। ਮੇਰੇ ਦਾਤਾ ਮੇਰਾ ਮਾਨ ਨਾ ਤੂੰ ਤੋੜੀ, ਲੋਕੀ ਮੈਨੂੰ ਤੇਰਾ ਆਖਦੇ।
ਸਭ ਤੋਂ ਪਹਿਲਾਂ ਤਾਂ ਜੈਕਾਰਾ ਪੌਣਾ ਹਰੀ ਜੀ ਦਾ, ਜੈਕਾਰਾ ਆਪਣੇ ਆਪਣੇ ਗੁਰੂ ਮਹਾਰਾਜ ਜੀ ਦਾ।
ਤੇ ਦਰਬਾਰ ਕੀ
ਬਾਬਾ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਹੋਈ ਹੈ। ਰਹਿਮਤ ਸਦਕਾ ਵਾਰਡ ਨੰਬਰ ਗਿਆਰਾਂ ਵਿੱਚ ਬਾਬਾ ਜੀ ਦੀ ਝੰਡਾ ਫੇਰੀ ਲੈ ਕੇ ਪਹੁੰਚੇ ਹਾਂ। ਸੰਗਤ ਦਾ ਬਹੁਤ ਸਹਿਯੋਗ ਹੈ, ਮਹੱਲੇ ਵਾਲਿਆਂ ਨੇ ਬੜਾ ਸਤਿਕਾਰ ਕਰਿਆ। ਇਸੇ ਤਰ੍ਹਾਂ ਗਿਆਰਾਂ ਬਾਰਾਂ ਤਰੀਕ ਨੂੰ ਬਾਬਾ ਜੀ ਦੇ ਦਰਸ਼ਨਾਂ ਵਾਸਤੇ ਮਿਹਰਬਾਨ ਲੁਧਿਆਣੇ ਤੋਂ ਰਵਾਨਾ ਹੋਵਾਂਗੇ, ਜਿਹਦੇ ਵਿੱਚ ਲੰਗਰ ਦਾ, ਸਰਾਵਾਂ ਦਾ, ਸੰਗਤ ਦਾ ਸਾਰਾ ਅਰੇਂਜਮੈਂਟ ਕਰਿਆ ਹੋਇਆ, ਜਿਹਦੇ ਨਾਲ ਕਿਸੇ ਸੰਗਤ ਨੂੰ ਕੋਈ ਵੀ ਦਿੱਕਤ ਨਹੀਂ ਆਏਗੀ। ਜੈਕਾਰਾ ਪੌਣਾ ਹਰੀ ਜੀ ਦਾ। ਬਹੁਤ
ਕਿਸ ਪ੍ਰਕਾਰ ਜਿਹੜੇ ਕਿ ਬਾਬਾ ਜੀ ਦਾ ਜਿਹੜਾ ਗੁਣਗਾਨ ਕੀਤਾ ਜਾਂਦਾ ਬਾਬਾ ਜੀ?
ਬਾਬਾ ਜੀ ਦਾ ਗੁਣਗਾਨ ਕੀਤਾ ਜਾਂਦਾ ਕਿ ਬਾਬਾ ਜੀ ਵਰਾਂ ਦੇ ਦਾਤੇ ਹੈ, ਹਰ ਇੱਕ ਸੰਗਤ ਦੀ ਇੱਛਾ ਪੂਰੀ ਕਰਦੇ ਹੈ, ਦੁੱਖ ਸੁੱਖ ਦੁੱਖ ਜਿਹੜਾ ਉਹ ਨਿਵਾਰਨ ਕਰਦੇ ਹੈ, ਸੁੱਖਾਂ ਦਾ ਪ੍ਰਤਾਪ ਕਰਦੇ ਹੈ। ਜਿਸ ਦੀ ਭਾਵਨਾ ਦੇ ਨਾਲ ਦਰਬਾਰ 'ਤੇ ਜਾ ਕੇ ਝੁਕਦਾ, ਉਹ ਕਦੇ ਖਾਲੀ ਨਹੀਂ ਮੁੜਿਆ। ਔਰ ਬਾਬਾ ਜੀ ਦੀ ਇੰਨੀ ਕੁ ਅਪਾਰ ਬਖਸ਼ਿਸ਼ ਹੈ ਕਿ ਉਹ ਕਲਯੁੱਗ ਦੇ ਅਵਤਾਰ ਹੈ, ਸ਼ਿਵ ਭਗਵਾਨ ਦੇ ਬਚਨਾਂ ਦਾ ਨਾਲ ਅਮਰ ਹੋਏ ਹੋਏ ਹੈ, ਜਿਹਦੇ ਨਾਲ ਕੋਈ ਵੀ ਦਰਬਾਰ ਤੋਂ ਸੇਵਾਦਾਰ ਭਗਤ ਸ਼ਰਧਾ ਭਾਵਨਾ ਨਾਲ ਜਾਂਦਾ, ਖਾਲੀ ਮੁੜ ਕੇ ਨਹੀਂ ਆਇਆ ਕਦੇ।
ਹਰੇ ਝੰਡਾ ਫੇਰੀ ਮਤਲਬ ਲੈ ਕੇ ਜਾਂਦੇ ਜਿਸ ਘਰਾਂ ਤੋਂ ਘਰਾਂ ਜਾਂਦੇ ਹੋ, ਤੇ ਕਿਸ ਪ੍ਰਕਾਰ ਜਿਹੜਾ ਸੰਗਤਾਂ ਦਾ ਸਹਿਯੋਗ ਹੈ ਜਾਂ ਕਿਸ ਪ੍ਰਕਾਰ ਸੰਗਤਾਂ?
ਇਹ ਸਹਿਯੋਗ ਬਹੁਤ ਹੈ। ਇਹਦੇ ਵਿੱਚ ਨਾਲ ਇਹ ਹੈ ਕਿ ਜਿਹੜੇ ਲੋਕਾਂ ਦੇ ਵਿੱਚ ਹੰਕਾਰ ਹੈ, ਲੋਕਾਂ ਦੀ ਸੋਚ ਜਿਹੜੀ ਹੈ ਮਾੜੀ ਹੋ ਚੁੱਕੀ ਹੈ। ਇਹ ਝੰਡਾ ਫੇਰੀ ਲਿਜਾਣ ਦਾ ਮਕਸਦ ਇਹੀ ਹੈ ਕਿ ਘਰ ਘਰ ਜਾਂਦੇ ਹਾਂ, ਨੀਵੇਂ ਹੋ ਕੇ ਜਾਂਦੇ ਹਾਂ, ਲੋਕਾਂ ਨੂੰ ਦੱਸਦੇ ਹਾਂ ਕਿ ਇਸ ਪਰਮਾਤਮਾ ਦੇ ਨਾਲ ਜੁੜੋ, ਪਰਮਾਤਮਾ ਨਾਲ ਪਿਆਰ ਕਰੋ, ਸੰਗਤ ਦਾ ਸਤਿਕਾਰ ਕਰੋ। ਕਿਉਂਕਿ ਜਿਹੜਾ ਹੰਕਾਰ ਹੈ, ਹੰਕਾਰ ਜਦੋਂ ਇਨਸਾਨ ਨੀਵਾਂ ਹੋ ਕੇ ਜਾਂਦਾ ਤਾਂ ਉਹਦੇ ਅੰਦਰ ਨਹੀਂ ਰਹਿੰਦਾ। ਜੋ ਇਨਸਾਨ ਆਪਣੇ ਘਰੇ ਬੈਠ ਕੇ ਆਪਣੀ ਹੋਮਾਂ ਦੇ ਵਿੱਚ ਅੜਿਆ ਰਹਿੰਦਾ, ਉਹਦੇ ਵਿੱਚ ਹੰਕਾਰ ਬੋਲਦਾ ਹੈ। ਕਿਉਂਕਿ ਪਰਮਾਤਮਾ ਨਾਲ ਜਿਹੜਾ ਇਨਸਾਨ ਜੁੜਨ ਵਾਲਾ, ਉਹ ਕਦੇ ਹੰਕਾਰ ਨਹੀਂ ਕਰ ਸਕਦਾ, ਉਹ ਨੀਵਾਂ ਰਹਿ ਕੇ ਆਨੰਦ ਲੈ ਸਕਦਾ, ਉਸ ਪਰਮਾਤਮਾ ਦੀ ਰਹਿਮਤ ਪਾ ਸਕਦਾ।
ਕਿੰਨੀ ਸੰਗਤਾਂ ਜਿਹੜੀ ਇਸ ਪ੍ਰਕਾਰ
ਸੰਗਤਾਂ ਬਹੁਤ ਨੇ ਜੀ, ਅਣਗਿਣਤ ਸੰਗਤਾਂ ਨੇ ਜਿਹੜੀਆਂ ਆਈ ਜਾਂਦੀਆਂ ਨੇ, ਜਾਈ ਜਾਂਦੀਆਂ ਨੇ। ਮਾਲਕ ਦੀ ਕਿਰਪਾ ਹੋ ਜਾਂਦੀ ਹੈ ਅਤੇ ਝੋਲੀਆਂ ਭਰ ਜਾਂਦੀਆਂ, ਆਪਣੇ ਚਲੇ ਜਾਂਦੇ। ਅਸੀਂ ਕਿਸੇ ਨੂੰ ਇਹ ਨਹੀਂ ਕਹਿੰਦੇ ਕਿ ਸਪੈਸ਼ਲੀ ਸਾਡੇ ਕੋਲ ਆਓ, ਜਿਹਨੂੰ ਜ਼ਰੂਰਤ ਆ ਉਹੀ ਆਵੇ, ਜਿਹਦਾ ਕਾਰਜ ਪੂਰਾ ਹੋ ਗਿਆ ਨਾ ਆਵੇ, ਸਾਨੂੰ ਕੋਈ ਦਿੱਕਤ ਨਹੀਂ ਹੈ। ਫ੍ਰੀ ਸੇਵਾ ਕਰਦੇ ਹਾਂ, ਕੋਈ ਕਿਸੇ ਕੋਲੋਂ ਪੈਸਾ ਨਹੀਂ ਲੈਂਦੇ। ਪੀਲੀਏ ਦਾ ਵੀ, ਕਾਲੇ ਪੀਲੀਏ ਦਾ ਵੀ, ਬਵਾਸੀਰ ਦਾ ਵੀ, ਹੋਰ ਵੀ ਬਹੁਤ ਸਾਰੀਆਂ ਦਵਾਈਆਂ ਜਿਹੜੀਆਂ ਅਸੀਂ ਫ੍ਰੀ ਦਿੰਦੇ ਹਾਂ ਕਿ ਜਿਹਦੇ ਕੋਲ ਸੰਗਤ ਕੋਲੋਂ ਕੋਈ ਪੈਸਾ ਨਹੀਂ ਲਿਆ ਜਾਂਦਾ। ਨਾਲ ਨਾਲ ਸੰਗਤ ਦੇ ਸਹਿਯੋਗ ਨਾਲ ਕੁਛ ਲੜਕੀਆਂ ਗਰੀਬਾਂ ਦੇ ਵੀ ਅਸੀਂ ਕਾਰਜ ਕਰਦੇ ਹਾਂ ਅਤੇ ਸੰਤ ਸਮਾਜ ਦੇ ਪ੍ਰਧਾਨ ਹੋਣ ਦੇ ਨਾਤੇ ਲੁਧਿਆਣੇ ਜ਼ਿਲ੍ਹੇ ਦੇ ਜੋ ਕੋਈ ਕੁਰਾਹੇ ਪਏ ਹੋਏ ਲੋਕ ਨੇ, ਉਹਨਾਂ ਨੂੰ ਵੀ ਚੰਗੀ ਸੇਧ ਦੇਣ ਦੀ ਕੋਸ਼ਿਸ਼ ਕਰਦੇ ਹਾਂ ਕਿ ਪਰਮਾਤਮਾ ਨਾਲ ਜੁੜੋ, ਸੱਚ ਨਾਲ ਜੁੜੋ, ਸੱਚ ਨਾਲ ਪਿਆਰ ਕਰੋ, ਛੋਟੇ ਨਾਲ ਪਿਆਰ ਕਰੋ, ਵੱਡਿਆਂ ਦਾ ਸਤਿਕਾਰ ਕਰੋ, ਕਿਉਂਕਿ ਪਰਮਾਤਮਾ ਦੀ ਜਿਹੜੀ ਲੈਅ ਹੈ ਉਹ ਹਰ ਹਿਰਦੇ ਦੇ ਅੰਦਰ ਤਾਂ ਬੋਲਦੀ ਹੈ ਜਦੋਂ ਇਨਸਾਨ ਪਰਮਾਤਮਾ ਨਾਲ ਜੁੜਦਾ। ਜਦੋਂ ਤੱਕ ਪਰਮਾਤਮਾ ਨਾਲ ਨਹੀਂ ਜੁੜਦਾ, ਜਦ ਤੱਕ ਉਹਦੀ ਆਤਮਾ ਜਾਗਦੀ ਨਹੀਂ। ਇਸ ਕਰਕੇ ਇਹ ਝੰਡਾ ਫੇਰੀ ਕੱਢੀ ਜਾਂਦੀ ਹੈ, ਚਾਲੇ ਲੈ ਕੇ ਜਾਂਦੇ ਹਾਂ ਕਿ ਸੰਗਤ ਦੀ ਸੇਵਾ ਹੋ ਸਕੇ, ਸੰਗਤ ਦੀ ਅਸੀਂ ਅਸੀਸ ਲੈ ਸਕੀਏ।
ਕਦੋਂ ਚੱਲ ਜਾਂਦੇ, ਕਿੰਨੇ ਦਿਨ ਜਿਹੜੀ ਝੰਡੇ ਫੇਰੀ
ਅਸੀਂ ਤਿੰਨ ਦਿਨ ਵਾਸਤੇ ਝ ਬਾਬਾ ਜੀ ਦੇ ਜਾਂਦੇ ਹਾਂ ਦਰਬਾਰ 'ਤੇ। ਝੰਡਾ ਫੇਰੀ ਅਸੀਂ ਸੰਗਤ ਦੀ ਸਹਿਮਤੀ ਨਾਲ ਕੱਢਦੇ, ਜਦੋਂ ਸੰਗਤ ਕਹੇ ਤਾਂ ਕੱਢਦੇ, ਨਹੀਂ ਅਸੀਂ ਕੱਢਦੇ ਨਹੀਂ। ਜਦੋਂ ਸੰਗਤ ਸਾਨੂੰ ਮਜਬੂਰ ਕਰ ਦਿੰਦੀ ਹੈ, ਅਸੀਂ ਤਾਂ ਕੱਢਦੇ ਹਾਂ, ਕਿਉਂਕਿ ਅਸੀਂ ਆਪ ਵੀ ਕੰਮ ਕਰਨ ਵਾਲੇ ਹਾਂ। ਅਸੀਂ ਜ਼ਿਆਦਾਤਰ ਕੋਸ਼ਿਸ਼ ਕਰੀਏ ਕਿ ਆਪਣੇ ਬਿਜ਼ਨਸ ਨੂੰ ਮੁੱਖ ਰੱਖ ਕੇ ਚੱਲੀਏ, ਕਿ ਅਸੀਂ ਕਿਸੇ ਨਾ ਕਿਸੇ ਨੂੰ ਦੇ ਸਕੀਏ, ਕਿਸੇ ਕੋਲੋਂ ਲੈ ਨਾ ਸਕੀਏ, ਇਹ ਭਾਵਨਾ ਰੱਖਦੇ ਹਾਂ।
ਜੈ ਬਾਬਾ ਬਾਲਕ ਨਾਥ ਜੀ। ਅੱਜ ਜੋ ਛੱਬੀਵਾਂ ਚਾਲਾ ਲੈ ਕੇ ਰਾਹੋਂ ਰੋਡ ਦੀਆਂ ਸੰਗਤਾਂ ਬਾਬਾ ਗੁਰਨਾਮ ਸਿੰਘ ਜੀ ਮਿਹਰਬਾਨ ਵਾਲੇ ਬਹੁਤ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਬਾਬਾ ਬਾਲਕ ਨਾਥ, ਸਿੱਧ ਬਾਬਾ ਬਾਲਕ ਨਾਥ ਮੰਦਿਰ ਪਹੁੰਚਦੇ ਹਨ। ਗਿਆਰਾਂ ਬਾਰਾਂ ਤਰੀਕ ਨੂੰ ਜੋ ਤਿੰਨ ਦਿਨ ਇਹ ਇੱਥੋਂ ਚਾਲਾ ਲੈ ਕੇ ਜਾ ਸੰਗਤਾਂ ਲੈ ਕੇ ਜਾਂਦੇ ਆ, ਉੱਥੇ ਬਾਬਾ ਜੀ ਦੇ ਗੁਣਗਾਨ ਕਰਦੇ ਹਨ ਔਰ ਇਹ ਸਾਹਨੇਵਾਲ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹਨਾਂ ਨੇ ਇੱਥੇ ਝੰਡਾ ਫੇਰੀ ਜੋ ਲੈ ਕੇ ਆਈਆਂ, ਗਲੀਆਂ ਮੁਹੱਲਿਆਂ ਦੇ ਹਰਜਸ ਕਰਦੀਆਂ ਹੋਈਆਂ ਸੰਗਤਾਂ ਬਾਬਾ ਬਾਲਕ ਨਾਥ ਜੀ ਦੇ ਬਾਬਾ ਜੀ ਦੇ ਗੁਣਗਾਨ ਕਰਦੀਆਂ ਹੋਈਆਂ ਸਾਡੇ ਮੁਹੱਲੇ ਨੂੰ ਪਵਿੱਤਰ ਕੀਤਾ। ਵਾਰਡ ਨੰਬਰ ਗਿਆਰਾਂ 'ਚ ਪਹੁੰਚੀਆਂ ਸਾਡੇ ਸ- ਸੁਰੇਸ਼ ਕੁਮਾਰ ਸੋਨੂ ਭਗਤ ਭਾਜੀ ਔਰ ਬਬਲੂ ਹਲਵਾਈ ਜੀ, ਉਹਨਾਂ ਦੇ ਗ੍ਰਹਿ ਵਿਖੇ ਆਈਆਂ ਸੰਗਤਾਂ। ਮੈਂ ਆਪਣੇ ਵੱਲੋਂ ਔਰ ਸਾਡੇ ਵਾਰਡ ਨੰਬਰ ਗਿਆਰਾਂ ਦੇ ਕਾਉਂਸਲਰ ਮੈਡਮ ਜਸਵਿੰਦਰ ਕੌਰ ਤਲਵਾੜਾ ਵੱਲੋਂ ਬਾਬਾ ਗੁਰਨਾਮ ਸਿੰਘ ਜੀ ਅਤੇ ਸਮੂਹ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਬਾਬਾ ਜੀ ਨੂੰ ਮੈਂ ਬੇਨਤੀ ਕਰਦਾ ਕਿ ਇਸੇ ਤਰ੍ਹਾਂ ਹੀ ਹਰ ਸਾਲ ਇਸ ਅ, ਸਾਡੇ ਮਹੱਲਿਆਂ ਨੂੰ ਪਵਿੱਤਰ ਕਰਦੇ ਰਹੋ। ਸੰਗਤਾਂ ਦੇਖੋ, ਸੰਗਤਾਂ ਸਭ ਤੋਂ ਉੱਚੀਆਂ ਮਹਾਨ ਹਨ ਜੋ ਕਿ ਹਰ ਜਸ ਕਰਦੀਆਂ ਮਹੱਲਿਆਂ ਤੇ ਗਲੀਆਂ ਦੇ ਵਿੱਚ ਦੀ ਜਾਂਦੀਆਂ ਹਨ। ਅਸੀਂ ਅ, ਭਾਗਾਂ ਵਾਲੇ ਹਾਂ ਵੀ ਜਿਹੜੇ ਕਿ ਇਹ ਜੋ ਇਹ ਜਿਹੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਅ, ਪਹੁੰਚਦੇ ਹਾਂ। ਮੈਂ ਕਹਿੰਦਾ ਵੀ ਵਾਹਿਗੁਰੂ ਕਿਰਪਾ ਕਰੇ, ਇਸੇ ਹੀ ਤਰ੍ਹਾਂ ਆਪਾਂ ਸੇਵਾ ਕਰਦੇ ਰਹੀਏ, ਨਾਲ ਸੰਗਤਾਂ ਦੇ ਸਹਿਯੋਗ ਦੇ ਨਾਲ ਆਪਣੇ ਮਹੱਲਿਆਂ ਦੇ ਵਿੱਚ ਇਹੋ ਜਿਹੇ ਸਮਾਗਮ ਕਰਾਉਂਦੇ ਰਹੀਏ। ਜੈ ਬਾਬੇ ਦੀ।